ਉੱਪਰਲਾ ਪਾਣੀ ਲਗਭਗ ਖਤਮ ਹੋਣ ਵਾਲਾ। ਕਿਵੇਂ?
ਬਾਲਟੀ ਪਾਣੀ ਦੀ ਭਰ ਕੇ ਰੱਖ, ਸਾਈਡਾਂ ਤੇ ਮਾਰੀ।
ਬਾਲਟੀ ਪਾਣੀ ਦੀ ਭਰੇ ਹੋਈ।
ਉਹਨੂੰ ਚੱਕ ਦੇ ਭਲਾ ਦੀ।
ਪਾਈਪ ਲਾਈਨ ਪਾ ਕੇ ਛੱਡਤਾ। ਜ਼ਿਆਦਾ ਸਵਾਦ ਪੈਕਟ ਬਲੇਡ ਨਾਲ ਫਾੜ ਕੇ ਨਹੀਂ, ਖੋਲ੍ਹ ਕੇ ਆਉਂਦਾ, ਉਹ ਪਿਆਰ ਨਾਲ ਸੁੱਟੇ ਜਾਂਦੇ ਆ ਖੋਲ੍ਹ ਖੋਲ੍ਹ ਕੇ। ਆਕਸੀਜਨ ਦੇ ਕੇ ਤੇ ਉੱਤੋਂ ਪੌਂਡ ਦਾ ਪਾਣੀ ਪਾ ਰਹੇ ਆ। ਆਕਸੀਜਨ ਲੱਗੀ ਹੋਈ ਆ। ਵਿੱਚ ਫਿਰਦਾ ਹੈਗਾ ਝੀਂਗਾ, ਸਾਈਡਾਂ ਸੂਡਾਂ ਤੋਂ ਜ਼ਿਆਦਾ ਦਿਖੂਗਾ। ਉਹ ਦੇਖੋ, ਦਿਖ ਰਿਹਾ
ਕਾਲਾ ਜਿਹੜਾ ਝੀਂਗਾ ਹੀ ਆ।
ਨਾ? ਉਹ ਇਹ ਥੋੜਾ ਜਿਹਾ ਜ਼ਿਆਦਾ ਵਾ ਪੀ ਵਾਲਾ ਨਾ, ਇਹਦਾ ਸਿਰ ਜਿਹਾ ਦੀਂਦਾ ਹੈਗਾ।
ਨਹੀਂ, ਐਂ ਤਾਂ ਅੱਗੇ ਉਹ ਵੱਡਾ ਵਾ ਦੀਂਦਾ ਨਹੀਂ, ਦੀਂਦਾ ਨਹੀਂ।
ਨਹੀਂ, ਉਹ ਨਹੀਂ, ਰਾਤ ਨੂੰ ਸੀਗਾ ਤਾਂ ਲੱਗਦਾ। ਹੁਣ ਪੈਪ ਲਿਆਏ ਆ, ਵਿੱਚ ਛੱਡਾਂਗੇ। ਆ ਸਾਰੇ ਪੈਕਟ ਵਿੱਚ ਧੋਣੇ ਹੁੰਦੇ ਆ, ਕਿਉਂਕਿ ਥੋੜਾ ਥੋੜਾ ਲੱਗਿਆ ਰਹਿ ਜਾਂਦਾ, ਬਰੀਕ ਬਾਹਲਾ ਹੁੰਦਾ, ਪਤਾ ਨਹੀਂ ਲੱਗਦਾ। ਉਹ ਵਿੱਚ ਵੜ ਕੇ ਇੱਕ ਬੰਦਾ ਨਾਲ ਨਾਲ ਧੋਈ ਜਾਂਦਾ ਰਹਿੰਦਾ।